ਮੈਂ Mangal Matta. ਸੋ ਦੋਸਤੋ, ਅੱਜ ਮੇਰੇ ਸਾ- ਨਾਲ ਜੋ ਬਹੁਤ ਹੀ ਸਤਿਕਾਰਯੋਗ ਸਾਡੇ ਪੂਜਨੀਕ ਮੇਰੇ ਮਾਮਾ ਜੀ ਗਿੰਦਰ ਰਾਮਪੁਰਾ ਜੀ ਖੜੇ ਨੇ ਤੇ ਇਹਨਾਂ ਦਾ ਗੀਤ ਰਿਲੀਜ਼ ਹੋਇਆ ਇੱਕ ਹੀਰ। ਹੀਰਾ ਜੀ ਗੀਤ ਦਾ ਨਾਮ ਹੀਰ।
ਹੀਰ ਹੈ ਜੀ।
ਤੇ ਉਸ ਨੂੰ ਸਤਿਕਾਰ ਤੁੰਗ ਵਾਲੀ ਜੀ ਉਹਨਾਂ ਦੀ ਆਵਾਜ਼ ਨੇ ਬਾਕਮਾਲ ਪੇਸ਼ ਕੀਤਾ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਸਤਿਕਾਰ ਤੁੰਗ ਵਾਲੀ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੇਰੇ ਮਾਮਾ ਜੀ ਗਿੰਦਰ ਰਾਮਪੁਰਾ ਜੀ, ਜਿਨ੍ਹਾਂ ਦੀ ਇਹ ਰਚਨਾ, ਜਿਨ੍ਹਾਂ ਨੇ ਇਹ ਗੀਤ ਲਿਖਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਹਾਂਜੀ ਮਾਮਾ ਜੀ, ਤੁਸੀਂ ਵੀ ਦੋ ਸ਼ਬਦ ਕਹਿ ਦਿਓ ਜੀ।
ਮੈਂ ਆਪਣੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਰਚਨਾ ਹੋਈ ਹੈ ਜੋ ਇਹ ਸਾਰੇ ਵੀਰਾਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੋਈ ਹੈ ਤੇ ਇਹਨਾਂ ਨੇ ਸਤਕਾਰ ਸਿੰਘ ਤੁੰਗਵਾਲੀ ਨੇ ਬੜੇ ਰੰਮੇ ਨਾਲ ਗਾਇਆ ਤੇ ਮੈਨੂੰ ਬਹੁਤ ਬਹੁਤ
ਵਾਹ ਜੀ। ਸੋ ਦੋਸਤੋ, ਗੀਤ ਰਿਲੀਜ਼ ਹੋ ਚੁੱਕਿਆ ਹੀਰ, ਉਸ ਨੂੰ ਵੱਧ ਤੋਂ ਵੱਧ ਤੁਸੀਂ ਸੁਣੋ, ਸਪੋਰਟ ਕਰੋ ਔਰ ਮੇਰੇ ਵੱਲੋਂ ਫਿਰ ਇੱਕ ਵਾਰ ਫਿਰ ਸਾਰੀ ਟੀਮ ਨੂੰ ਬਹੁਤ ਮੁਬਾਰਕਾਂ। ਸੋ ਮਿਲਦੇ ਹਾਂ ਦੁਬਾਰਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਕਮਾਲ।